ਦੇ 2015 ਚ 1 ਜੂਨ ਨੂੰ ਸ਼੍ਰੀ ਗੁਰੂ ਰੰਧ ਸਾਹਿਬ ਜੀ ਦੇ ਪਾਵਨ ਪ੍ਰਸਰੂਪ ਬੁਰਜਵਾਲ ਜਵਾਹਰ ਸਿੰਘ ਵਾਲੇ ਤੋਂ ਚੋਰੀ ਹੋ ਗਏ ਸਨ ਜੀ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਸੋ ਉਸ ਕੌੜੀ ਯਾਦ ਨੂੰ ਯਾਦ ਕਰਦਿਆਂ ਹੋਇਆਂ ਉਸ ਕਲੇਹਣੇ ਦਿਨ ਨੂੰ ਯਾਦ ਕਰਦਿਆਂ ਹੋਇਆਂ ਦਿਲ ਦੇ ਉੱਤੇ ਪੱਥਰ ਰੱਖ ਕੇ ਅਸੀਂ ਉਸ ਵੇਲੇ ਨੂੰ ਯਾਦ ਕਰਦੇ ਹਾਂ ਉਸ ਲਮੇ ਨੂੰ ਯਾਦ ਕਰਦੇ ਹਾਂ ਅਫਸੋਸ ਦੀ ਗੱਲ ਹੈ ਕਿ ਜਿਹੜੀਆਂ ਸਰਕਾਰਾਂ ਦੇ ਰਾਜ ਵਿੱਚ ਇਹ ਹੋਇਆ ਸੀ ਉਹ ਆਪਣੇ ਆਪ ਨੂੰ ਪੰਥਕ ਖਾਉਣ ਦਾ ਦਾਵਾ ਕਰਦੀਆਂ ਸੀ ਦੂਜੀਆਂ ਬਾਅਦ ਵਿੱਚ ਦਰਜਾ ਬਦਲ ਜਾ ਸਰਕਾਰਾਂ ਬਣਦੇ ਨਹੀਂ ਆ ਕੋਈ ਗੁਟਕਾ ਸਾਹਿਬ ਦੀ ਸੌਂ ਖਾ ਕੇ ਤੇ ਕੋਈ 24 ਘੰਟਿਆਂ ਚ ਇਨਸਾਫ ਦੇਣ ਦੀ ਗੱਲ ਕਰਕੇ ਪਰੰਤੂ ਕਿਸੇ ਨੇ ੱਡਕਾ ਪਨ ਕਿਨੂ ਰਣ ਨਹੀਂ ਕੀਤਾ ਆਓ ਅੱਜ 10 ਸਾਲ ਪੂਰੇ ਹੋ ਗਏ ਤੇ 11ਵਾਂ ਸ਼ੁਰੂ ਹੋ ਜਾਣਾ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਦਾ ਹਜੇ ਤੱਕ ਅਨਸਾਫੀ ਨਹੀਂ ਮਿਲਿਆ ਜਿਹੜੇ ਲੋਕਾਂ ਦੀ ਸਰਕਾਰ ਵਿੱਚ ਇਹ ਹੋਇਆ ਸੀ ਉਹ 84 ਨੂੰ ਤੇ ચીਖ-ਚੀਖ ਕੇ ਯਾਦ ਕਰਦੇ ਨੇ 84 ਨਾ ਭੁੱਲਣ ਜੋਗਾ ਨਾ ਬਰਦਾਸ਼ਤ ਕਰਨ ਜੋਗਾ ਇਹ ਗੱਲ ਧਿਆਨ ਰੱਖ ਲਿਓ ਕਈ ਇਹਦਾ ਗਲਤ ਮਤਲਬ ਵੀ ਕੱਢਣਗੇ 84 ਸਿੱਖ ਨਹੀਂ ਭੁੱਲ ਸਕਦਾ ਜਿੰਨਾ ਚਿਰ ਉਹਦੇ ਸਾਹ ਆ ਪਰ 1 ਜੂਨ 2015 ਵੀ ਅਸੀਂ ਭੁੱਲਣੀ ਨਹੀਂ ਹੈ ਉਹ ਵੀ ਯਾਦ ਰੱਖਣੀ ਹੈ ਜਦੋਂ ਸੱਤੇ ਸਤਿਗੁਰੂ ਪਾਤਸ਼ਾਹ ਨੂੰ ਦਿਨ ਦਿਹਾੜੇ ਚੋਰੀ ਕਰ ਲਿਆ ਗਿਆ। ਸੋ ਸਾਡੀ ਸਾਰੇ ਸਿੰਘਾਂ ਦੀ ਸਿਨਮਾ ਰਾਤ ਜੋੜ ਕੇ ਬੇਨਤੀ ਹੈ ਕਿ 1 ਜੂਨ ਨੂੰ ਠੀਕ 9 ਵਜੇ ਬੁਰਜ ਜਵਾਰ ਸਿੰਘ ਵਾਲਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਉੱਥੇ ਗੁਰਬਾਣੀ ਦੇ ਪਾਠਾਂ ਦੇ ਭੋਗ ਪਾਏ ਜਾਣੇ ਆ। ਉਪਰੰਤ ਆਪਾਂ ਇੱਕ ਮੋਟਰਸਾਈਕਲ ਮਾਰਚ ਬੁਰਜ ਜਵਾਰ ਸਿੰਘ ਵਾਲਾ ਤੋਂ ਸ਼ੁਰੂ ਕਰਕੇ ਕੋਟਕਪੂਰਾ ਬੱਤੀਆਂ ਵਾਲੇ ਚੌਕ ਵਿੱਚ ਸਮਾਪਤੀ ਕਰਨੀ ਹੈ। 1 ਜੂਨ 2025 ਦਿਨ ਐਤਵਾਰ ਵਾਲੇ ਦਿਨ ਆਪਾਂ ਇੱਕ ਮਾਰਚ ਰੋਸ ਮਾਰਚ ਬੁਰਜ ਜਵਾਰ ਸਿੰਘ ਵਾਲੇ ਤੋਂ ਸ਼ੁਰੂ ਕਰਕੇ ਪੱਤਿਆਂ ਵਾਲੇ ਚੌਕ ਕੋਟਕਪੂਰੇ ਜਾ ਕੇ ਸਮਾਪਤੀ ਕਰਨੀਆਂ ਤੇ ਮੌਜੂਦਾ ਸਰਕਾਰਾਂ ਨੂੰ ਸਵਾਲ ਕਰਨੇ ਆ ਤੇ ਜਿਨ੍ਹਾਂ ਸਰਕਾਰਾਂ ਦੇ ਸਮੇ ਹੋਇਆ ਉਨਾ ਨੂ ਮੈਂ ਅਸੀਂ ਸਵਾਲਾਂ ਦੇ ਘੇਰੇ ਵਿੱਚ ਖੜੇ ਕਰਨਾ ਸੋ ਸਾਰੀਆਂ ਸੰਗਤਾਂ ਨੂੰ ਨੌਜਵਾਨੀ ਨੂੰ ਬੇਨਤੀ ਹੈ ਕਿ 1 ਜੂਨ 2015 ਨੂੰ ਜਿਹੜਾ ਵਰਤਾਂਤ ਵਾਪਰਿਆ ਸੀ ਇਹ ਭੁੱਲਣ ਵਾਲਾ ਨਹੀਂ ਹੈ ਸੋ ਇਸ ਕਰਕੇ 1 ਜੂਨ 2025 ਦੇ ਦਿਨ ਐਤਵਾਰ ਨੂੰ ਬੁਰਜ ਜਵਾਰ ਸਿੰਘ ਵਾਲਾ ਵੱਧ ਤੋਂ ਵੱਧ ਪਹੁੰਚੋ ਤੇ ਇਹ ਸੁਨੇਹਾ ਵੀ ਅੱਗੇ ਤੋਂ ਅੱਗੇ ਪਤਾ ਦਿਓ ਕਿ 2015 ਚ 1 ਜੂਨ ਨੂੰ ਸ਼੍ਰੀ ਗੁਰੂ ਰੰਧ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪ ਬੁਰਜਵਾਰ ਜਵਾਰ ਸਿੰਘ ਵਾਲੇ ਤੋਂ ਚੋਰੀ ਹੋ ਗਏ ਸਨ ਜੀ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਸੋ ਉਸ ਕੌੜੀ ਯਾਦ ਨੂੰ ਯਾਦ ਕਰਦਿਆਂ ਹੋਇਆਂ ਉਸ ਕਲੇਹਣੇ ਦਿਨ ਨੂੰ ਯਾਦ ਕਰਦਿਆਂ ਹੋਇਆਂ ਦਿਲ ਦੇ ਉੱਤੇ ਪੱਥਰ ਰੱਖ ਕੇ ਅਸੀਂ ਉਸ ਵੇਲੇ ਨੂੰ ਯਾਦ ਕਰਦੇ ਹਾਂ ਉਸ ਲਮੇ ਨੂੰ ਯਾਦ ਕਰਦੇ ਹਾਂ ਅਫਸੋਸ ਦੀ ਗੱਲ ਹੈ ਕਿ ਜਿਹੜੀਆਂ ਸਰਕਾਰਾਂ ਦੇ ਰਾਜ ਵਿੱਚ ਇਹ ਹੋਇਆ ਸੀ ਉਹ ਆਪਣੇ ਆਪ ਨੂੰ ਪੰਥਕ ਖਾਉਣ ਦਾ ਦਾਵਾ ਕਰਦੀਆਂ ਸੀ ਦੂਜੀਆਂ ਬਾਅਦ ਵਿੱਚ ਦਰਜਾ ਬਦਲ ਜਾ ਸਰਕਾਰਾਂ ਬਣਦੇ ਨੇ ਆ ਕੋਈ ਗੁਟਕਾ ਸਾਹਿਬ ਦੀ ਸੌਂ ਖਾ ਕੇ ਤੇ ਕੋਈ 24 ਘੰਟਿਆਂ ਚ ਇਨਸਾਫ ਦੇਣ ਦੀ ਗੱਲ ਕਰਕੇ ਪਰੰਤੂ ਕਿਸੇ ਨੇ ੱੱਕਾ ਪੰਨ ਕਿਧੁਰ ਰਹਿਣ ਕੀਤਾ ਆਓ ਅੱਜ 10 ਸਾਲ ਪੂਰੇ ਹੋ ਗਏ ਤੇ 11ਵਾਂ ਸ਼ੁਰੂ ਹੋ ਜਾਣਾ ਗੁਰੂ ਗ੍ਰੰਥ ਸਾਹਿਬ ਦੀ ਬੇਦਵੀ ਦਾ ਹਜੇ ਤੱਕ ਇਨਸਾਫ ਨਹੀਂ ਮਿਲਿਆ ਜਿਹੜੇ ਲੋਕਾਂ ਦੀ ਸਰਕਾਰ ਵਿੱਚ ਇਹ ਹੋਇਆ ਸੀ ਉਹ 84 ਨੂੰ ਤੇ ਚੀਖ-ਚੀਖ ਕੇ ਯਾਦ ਕਰਦੇ ਨੇ 84 ਨਾ ਭੁੱਲਣ ਜੋਗਾ ਨਾ ਬਰਦਾਸ਼ਤ ਕਰਨ ਜੋਗਾ ਇਹ ਗੱਲ ਧਿਆਨ ਰੱਖ ਲਿਓ ਕਈ ਇਹਦਾ ਗਲਤ ਮਤਲਬ ਵੀ ਕੱਢਣਗੇ 84 ਸਿੱਖ ਨਹੀਂ ਭੁੱਲ ਸਕਦਾ ਜਿੰਨਾ ਚਿਰ ਉਹਦੇ ਸਾਹ ਆ ਪਰ 1 ਜੂਨ 2015 ਵੀ ਅਸੀਂ ਭੁੱਲਣੇ ਨਹੀਂ ਹੈ ਉਹ ਵੀ ਯਾਦ ਰੱਖਣੀ ਹੈ ਜਦੋਂ ਸਤਿ ਸਤਿਗੁਰੂ ਪਾਸ਼ਾ ਨੂੰ ਦਿਨ ਦਿਹਾੜੇ ਚੋਰੀ ਕਰ ਲਿਆ ਗਿਆ ਸੋ ਸਾਡੀ ਸਾਰੇ ਸਿੰਘਾਂ ਦੀ ਸਿਨਮਾ ਰਤ ਜੋੜ ਕੇ ਬੇਨਤੀ ਹੈ ਕਿ 1 ਜੂਨ ਨੂੰ ਠੀਕ 9 ਵਜੇ ਬੁਰਜ ਜਵਾਰ ਸਿੰਘ ਵਾਲਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ ਉੱਥੇ ਗੁਰਬਾਣੀ ਦੇ ਪਾਠਾਂ ਦੇ ਭੋਗ ਪਾਏ ਜਾਣੇ ਆ ਉਪਰੰਤ ਆਪਾਂ ਇੱਕ ਮੋਟਰਸਾਈਕਲ ਮਾਰਚ ਬੁਰਜ ਜਵਾਰ ਸਿੰਘ ਵਾਲਾ ਤੋਂ ਸ਼ੁਰੂ ਕਰਕੇ ਕੋਟਕਪੂਰਾ ਬੱਤੀਆਂ ਵਾਲੇ ਚੌਕ ਵਿੱਚ ਸਮਾਪਤੀ ਕਰਨੀ ਹੈ 1 ਜੂਨ 2025 ਦਿਨ ਐਤਵਾਰ ਵਾਲੇ ਦਿਨ ਆਪਾਂ 1 ਮਾਰਚ ਰੋਸ ਮਾਰਚ ਬੁਰਜ ਜਵਾਰ ਸਿੰਘਵਾੜੇ ਤੋਂ ਸ਼ੁਰੂ ਕਰਕੇ ਪਤਨੀਆਂ ਵਾਲੇ ਚੌਕ ਕੋਟਕਪੂਰੇ ਜਾ ਕੇ ਸਮਾਪਤੀ ਕਰਨੀ ਹੈ ਤੇ ਮੌਜੂਦਾ ਸਰਕਾਰਾਂ ਨੂੰ ਸਵਾਲ ਕਰਨੇ ਆ ਤੇ ਜਿਨ੍ਹਾਂ ਸਰਕਾਰਾਂ ਦੇ ਸਮੇਂ ਹੋਇਆ ਉਹਨਾਂ ਨੂੰ ਵੀ ਅਸੀਂ ਸਵਾਲਾਂ ਦੇ ਘੇਰੇ ਵਿੱਚ ਖੜੇ ਕਰਨਾ ਸੋ ਸਾਰੀਆਂ ਸੰਗਤਾਂ ਨੂੰ ਨੌਜਾਨੀ ਨੂੰ ਬੇਨਤੀ ਹੈ ਕਿ 1 ਜੂਨ 2015 ਨੂੰ ਜਿਹੜਾ ਵਰਤਾਂਤ ਵਾਪਰਿਆ ਸੀ ਇਹ ਭੁੱਲਣ ਵਾਲਾ ਨਹੀਂ ਹੈ ਸੋ ਇਸ ਕਰਕੇ 1 ਜੂਨ 2025 ਦੇ ਦਿਨ ਐਤਵਾਰ ਨੂੰ ਬੁਰਜ ਜਵਾਰ ਸਿੰਘ ਵਾਲਾ ਵੱਧ ਤੋਂ ਵੱਧ ਪਹੁੰਚੋ ਤੇ ਇਹ ਸੁਨੇਹਾ ਵੀ ਅੱਗੇ ਤੋਂ ਅੱਗੇ ਪਤਾ ਦਿਓ